ਮੈਂ ਭਰਨ ਚੌਕੀਆਂ ਆਵਾਂ, ਪੀਰ ਬੁਲਾਵੇ ਰੋਜੇ ਤੇ, ਮੈਂ ਭਰਨ ਚੌਕੀਆਂ ਆਵਾਂ, ਪੀਰ ਬੁਲਾਵੇ ਰੋਜੇ ਤੇ।
ਜੀਓ।
ਇਹ ਕੇਸ ਵਾਲੇ ਕੌਣ ਆ? ਕੇਸ ਵਾਲੇ ਕੌਣ ਆ? ਕੇਸ ਵਾਲੇ ਇਹ ਕਿਹਦਾ ਮੱਥਾ ਟੇਕਿਆ ਪਿਆ ਕੇਸ ਦਾ? ਆਓ ਭਾਈ ਆਓ, ਕਿਹਦੇ ਆ ਇਹ? ਮਾਤਾ ਜੀ ਕਿੱਥੋਂ ਆਏ ਵਿਚਾਰੇ?
ਕਿੱਥੋਂ ਆਏ ਮਾਤਾ?
ਇਹ ਮਾਤਾ ਪਹਿਲੀ ਵਾਰੀ ਆਈ ਵਿਚਾਰੀ। ਚੱਲ ਪੁੱਤ।
ਬਿਸ਼ੰਬਰਨਾਥ ਦੇ ਕੰਨਾਂ ਦੇ ਵਿੱਚ ਪਾਈਆਂ ਮੁੰਦਰਾਂ ਹੁਲਾਰੇ ਲੈਂਦੀਆਂ।
ਸੰਗਤ ਕਿੰਨੀ ਕੁ ਖੁਸ਼ ਆ? ਹੈਂ? ਸੰਗਤ ਨੂੰ ਸਕੂਨ ਮਿਲਦਾ ਪੁੱਛਾਂ ਨਿਕਲਦੀਆਂ ਨਾ। ਹੈਂ? ਬਣਦੀ ਗੱਲ ਕਿ ਨਹੀਂ? ਠੀਕ ਆ। ਕੀ ਆਂਦੇ ਆ ਉਹ? ਕੀ ਆਂਦੇ ਆ?
ਤਾੜੀ ਮਾਰਦਿਆ ਕਰੋ ਭਾਈ।
ਖੁਸ਼ ਆ ਮਾਤਾ ਜੀ? ਇਹ ਜਿਹੜਾ ਕੇਸ ਆ, ਕਰ ਦਈਏ ਫਾਰਗ ਰਫਾ ਦਫੂ ਹੈ? ਕੀ ਚੜਾ ਕੇ ਜਾਊਂਗੀ? ਕੀ ਚੜਾ ਕੇ ਜਾਊਂਗੀ ਦਰਬਾਰ ਤੇ?
ਮੇਰੀ ਮਨ ਇੱਛਾ ਚ ਚੜਾ
ਹਾਂ, ਜੋ ਤੂੰ ਸੋਚ ਜੀ, ਜੋ ਪ੍ਰਸ਼ਾਦ ਤਿਲ ਫੁੱਲ ਜੋ ਤੂੰ ਸੋਚ ਗਈ ਤੇ ਜਾਵੜੀ ਫਾਰ ਕਰ ਦੂਗੀ ਫਾਰ। ਠੀਕ ਆ, ਚੱਲ ਵੀ।
ਬਿਸ਼ੰਬਰਨਾਥ ਦੇ, ਬਿਸ਼ੰਬਰਨਾਥ ਦੇ ਕੰਨਾਂ ਦੇ ਵਿੱਚ ਪਾਈਆਂ ਮੁੰਦਰਾਂ ਹੁਲਾਰੇ ਲੈਂਦੀਆਂ, ਬਾਬੇ ਦੇ ਕੰਨਾਂ ਦੇ ਵਿੱਚ ਪਾਈਆਂ।
ਇਹ ਬਾਹਰ ਕੌਣ?
ਦੋਨੋਂ ਬੇਟਾ ਹੀ ਹੈ।
ਹੈ?
ਦੋਨੋਂ ਬੇਟਾ ਬਹੂ ਹੈ।
ਆਇਆ ਕੌਣ?
ਬੇਟੋ ਆਇਆ ਬੜੋ।
ਠੀਕ ਹੈ। ਲਓ ਮਾਤਾ ਜੀ, ਮਹਾਰਾਣੀਆਂ ਦੀ ਕੰਮ ਫਤਿਹ।
ਠੀਕ ਹੈ ਜੀ।
ਸਾਲਾਸਰ ਜਾਣਾ ਪਊਗਾ ਤੁਹਾਨੂੰ। ਦੋਖ ਮਾਰਿਓਗੇ?
ਹਾਂਜੀ ਹਾਂਜੀ।
ਕੇਸ ਨਿਬੜ ਤੋਂ ਬਾਅਦ ਸਾਲਾਸਰ ਜਾਣਾ ਪਊਗਾ।
ਹਾਂਜੀ, ਠੀਕ ਹੈ।
ਠੀਕ ਆ? ਇੱਥੇ ਖੜ ਕੇ ਆਪਦੇ ਫਕੀਰ ਦੇ ਨਾਂ ਦਾ, ਸਾਲਾਸਰ ਦਾ ਨਾਂ ਲੈ ਕੇ ਵੀ ਬਾਬਾ ਜੀ ਤੇਰੇ ਧੋਖ ਮਾਰ ਜਾਂਗੇ, ਸਾਡਾ ਕੇਸ ਫਾਰਗ।
ਠੀਕ ਹੈ।
ਬਸ ਸਮਝ ਲਓ ਹੋ ਗਿਆ।
ਠੀਕ ਹੈ।
ਠੀਕ ਹੈ ਜੀ।
ਹਾਂਜੀ।
ਚਲੋ ਪੁੱਤ ਜੀ।
ਆ ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ।
ਜੀਓ।
ਇਹਨਾਂ ਦੇ ਵੀ 7 ਲੱਡੂ ਲਵਾਓ, ਲੱਡੂ ਅਗਰਬੱਤੀ ਲਵਾਓ, ਮਾਤਾ ਦੇ ਨਾਂ ਤੇ ਬਣਾ ਕੇ ਦਿਓ, ਕੇਸ ਇਹਨਾਂ ਦਾ ਫਾਰ ਕਰ ਦਿਓ। ਹੋ ਜੂ ਮਾਤਾ ਜੀ ਫਾਰ। 7 ਲੱਡੂ ਲੈ ਕੇ ਆਓ, 7 ਲੱਡੂ ਲਿਆਓ। ਚਲੋ ਵੀ ਚਲੋ।
ਆਓ ਜੀ। ਆ ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ।
ਜੀਓ।
ਇਹ ਦੋ ਜਣਿਆਂ ਦਾ ਕੇਸ ਕਿਹਦਾ
एक कोई है जी, एक कोई है भी
ਹੈ? ਇਹ ਦੋ ਜਣੇ ਕੌਣ ਅੱਗੇ?
आगे दो जने, आगे तो दो कोई
ਕੀ ਕਹਿੰਦੇ ਹੈਗਾ ਤੇ ਇੱਕ ਦਾ ਅੱਗੋਂ ਦੋ ਕੌਣ ਆ?
एक ही जनो है राहुल, एक ही है,
ਅੱਗੇ ਇੱਕੋ ਹੀ ਆ, ਉਹਦੇ ਨਾਲ ਇੱਕ ਹੋਰ ਆ ਬੰਦਾ, ਕੌਣ ਉਹ? ਕੀ ਲੱਗਦਾ ਉਹਦਾ?
बाप बेटी है
ਪਿਓ, ਪਿਓ ਪੁੱਤ ਹੀ ਆ।
हाँ जी।
ਹੁਣ ਆਪਾਂ ਆਪਣੇ ਹੱਕ 'ਚ ਕਰ ਲਈਏ।
आके के बाहर की गलत हाँ, आकू के करना।
ਜਾਓ ਲਿਆਓ 7 ਲੱਡੂ, ਜਾਓ ਜਾਓ ਭਾਜੋ ਲਿਆਓ, ਜਲਦੀ ਕਰਾਂ। ਚਲੋ ਬਈ।
ਹੋ ਜੋਗੀਆਂ ਦੇ ਕੰਨਾਂ ਵਿੱਚ।
ਜੀਓ।
ਕਿਹਦੇ ਆ ਭਾਈ? ਕੁੜੀ ਦੇ ਕਿਹਦੇ ਆ? ਕੁੜੀ ਦਾ ਕਹਿੰਦੇ ਵੀ ਸਾਡਾ ਸਹੀ ਸਲਾਮਤ ਗਾਂਹ ਘਰ ਬਣ ਜੇ। ਕਿਹਦਾ ਹੈਂ?
हाँ मेरो ही है जी, मैंने मेरो ही है बेटी सागे केस साल है, वो बेटी घरे बैठी है।
ਉਹ ਤੁਹਾਡਾ ਤਾਂ ਹੋ ਗਿਆ ਭਾਈ, ਮੈਂ ਵੇਖ ਲਿਆ।
अच्छा।
ਉਹਦਾ ਫਾਰ ਕੀ ਕਰ ਦਿੰਦੇ ਆਪਾਂ, ਖਤਮ ਹੀ ਕਰ ਦੇਣਾ ਟੰਟਾ। ਇਹ ਹੋਰ ਆ ਕੌਣ? ਆਪਦੇ ਬੰਦੇ ਨੂੰ ਅਲੱਗ ਕਿਹੜੀ ਕੁੜੀ ਆ?
ਉੱਠੋ ਭਾਈ।
ਆਪਦੇ ਬੰਦੇ ਨੂੰ ਅਲੱਗ ਹੋਵੇ, ਬੰਦੇ ਨੂੰ ਅਲੱਗ ਹੋਵੇ ਉਹਨਾਂ ਦੇ।